ਜੂਨੀਅਰ ਵਿਸ਼ਵ ਕੱਪ ਹਾਕੀ ਦੇ ਫਾਈਨਲ ਮੁਕਾਬਲੇ 'ਚ ਮੈਨ ਆਫ ਦਾ ਮੈਚ ਰਹੇ ਗੁਰਜੰਟ ਸਿੰਘ ਦਾ ਆਪਣੇ ਪਿੰਡ ਤੀਮੋਵਾਲ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੁਰਜੰਟ ਨੇ ਕਿਹਾ ਕਿ ਉਸ ਨੂੰ ਇਸ ਜਿੱਤ ਦੀ ਬੇਹੱਦ ਖੁਸ਼ੀ ਹੈ ਅਤੇ ਗੁਰਜੰਟ ਨੇ ਨੌਜਵਾਨਾਂ ਨੂੰ ਵੀ ਖੇਡਾਂ ਵੱਲ ਧਿਆਨ ਦੇਣ ਦਾ ਸੁਨੇਹਾ ਦਿੱਤਾ।
ਫਸਟ ਤਾਂ ਮੇਰੀ ਟੀਮ ਆ ਵੀ ਜਿਹੜੀ ਅਸੀਂ ਫੈਮਿਲੀ ਨੂੰ ਲਾਸਟ ਢਾਈ ਸਾਲ ਤੋਂ ਰਹਿ ਰਹੇ ਸੀਗੇ ਇੱਕ ਫੈਮਿਲੀ ਦੀ ਤਰ੍ਹਾਂ, ਵੀ ਆਪਣੇ ਸਾਰੇ ਮੁੰਡੇ ਇੱਕ ਆਪਣੇ ਘਰ ਤੋਂ ਦੂਰ ਸੀਗੇ, ਮਤਲਬ ਕਿ ਅਸੀਂ ਦੋ ਦੋ ਮਹੀਨੇ ਇਕੱਠੇ ਬੈਂਗਲੌਰ ਰਹਿੰਦੇ ਸੀ, ਫਿਰ ਇੱਕ ਵੀਕਲੀ ਘਰ ਆਉਣਾ, ਫਿਰ ਬੈਂਗਲੌਰ। ਤੇ ਫਸਟ ਤੇ ਮੇਰੀ ਟੀਮ ਆ ਸਭ ਤੋਂ ਪਹਿਲਾਂ ਵੀ ਜਿਹਦੇ ਨਾਲ ਅੱਜ ਮੈਂ ਇੰਨੀ ਖੁਸ਼ੀ ਮਨਾਈ, ਪਹਿਲਾਂ ਉਹਨਾਂ ਦੇ ਨਾਲ। ਹੁਣ ਮੈਂ ਇੱਥੇ ਆਪਣੇ ਪਿੰਡ 'ਚ ਆਪਣੇ ਘਰ ਆ, ਆਪਣੀ ਫੈਮਿਲੀ ਨਾਲ ਖੁਸ਼ੀ ਮਨਾ ਰਿਹਾ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਐਵੇਂ ਦੀ ਮੂਵਮੈਂਟ ਆਪਣੀ ਲਾਈਫ 'ਚ ਬਹੁਤ ਘੱਟ ਆਉਂਦੀਆਂ। ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਸਹੀ ਰਾਹ 'ਤੇ ਚੱਲਣ, ਸਪੋਰਟਸ ਵੱਲ ਥੋੜ੍ਹਾ ਧਿਆਨ ਦੇਣ। ਸਪੋਰਟਸ ਇੱਕ ਐਵੇਂ ਦੀ ਚੀਜ਼ ਆ ਵੀ ਆਪਣੀ ਲਾਈਫ ਸਾਰੀ ਬਹੁਤ ਵਧੀਆ ਨਿਕਲ ਸਕਦੀ ਆ। ਸਪੋਰਟਸ ਦੇ ਵਿੱਚ ਬਹੁਤ ਸਾਰੀਆਂ ਨੌਕਰੀਆਂ ਵੀ ਹੈਗੀਆਂ, ਬੰਦਾ ਆਪਣੇ ਆਪ ਦੀ ਕੇਅਰ ਵੀ ਕਰਦਾ ਤੇ ਇੱਦਾਂ ਦੇ ਗਲਤ ਰਾਹਾਂ ਤੋਂ ਦੂਰ ਰਹਿੰਦਾ।
ਇਸ ਮੌਕੇ ਜਿੱਥੇ ਗੁਰਜੰਟ ਦੇ ਮੈਨ ਆਫ ਦਾ ਮੈਚ ਬਣਨ ਤੇ ਪਰਿਵਾਰ 'ਚ ਖੁਸ਼ੀ ਦੇਖਣ ਨੂੰ ਮਿਲੀ, ਉਥੇ ਉਸ ਦੀ ਮਾਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਵਹਿਣੋਂ ਨਾ ਰੁਕੇ।
ਖੁਸ਼ੀ ਤੇ ਬਹੁਤ ਜ਼ਿਆਦਾ, ਹੱਦ ਤੋਂ ਵੱਧ। ਇਹ ਛੋਟਾ ਹੀ ਸੀ ਅਜੇ, ਪੰਜ ਪੰਜ ਪੰਜਵੀਂ ਕੁ ਕਲਾਸ 'ਚ ਸੀ ਜਦੋਂ ਤੋਂ ਇਹਨੇ ਖੇਡਣਾ ਸ਼ੁਰੂ ਕੀਤਾ।
ਕਿੱਥੇ ਖੇਡਣਾ ਸ਼ੁਰੂ ਕੀਤਾ ਇਹਨੇ ਤੇ ਕਿਵੇਂ?
ਖੇਡਣਾ ਤੇ ਇਹਨੇ ਇੱਥੇ ਸ਼ਾਹਬਾਦ ਅਕੈਡਮੀ ਸੀ, ਉੱਥੇ ਸ਼ੁਰੂ ਕੀਤਾ। ਉੱਥੋਂ ਸਾਰੀ ਪ੍ਰੈਕਟਿਸ ਸਿੱਖੀ ਹੈ। ਫਿਰ ਉਸ ਤੋਂ ਬਾਅਦ ਚੰਡੀਗੜ੍ਹ ਚਲਿਆ ਗਿਆ।
ਪੂਰੇ ਦੇਸ਼ ਨੂੰ ਭਾਰਤ ਦੀ ਜੂਨੀਅਰ ਹਾਕੀ ਟੀਮ ਦੇ ਵਿਸ਼ਵ ਚੈਂਪੀਅਨ ਬਣਨ ਤੇ ਮਾਣ ਹੈ ਅਤੇ ਟੀਮ ਨੂੰ ਵਧਾਈਆਂ ਦੇਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।